ਇਹਨਾਂ ਲੋਕਾਂ ਦਾ ਵਿਰੋਧ ਹੈ ਪੰਜਾਬ ਸਰਕਾਰ ਦੇ ਨਵੇਂ ਬਿੱਲ ਦੇ ਖਿਲਾਫ। ਇਹ ਬਿੱਲ ਹੈ ਪੰਜਾਬ ਜਨਤਕ ਤੇ ਨਿੱਜੀ ਜਾਇਦਾਦ ਨੁਕਸਾਨ ਰੋਕੂ ਬਿੱਲ-2014। ਇਸ ਬਿੱਲ ਨੂੰ ਰੱਦ ਕਰਾਉਣ ਲਈ ਜਥੇਬੰਦੀਆਂ ਦੇ ਸਾਂਝੇ ਮੋਰਚੇ ਨੇ ਪਟਿਆਲਾ ਸੰਗਰੂਰ ਅਤੇ ਪਟਿਆਲਾ ਸਮਾਣਾ ਰੋਡ ਤੇ ਧਰਨਾ ਲਾਇਆ। ਜਥੇਬੰਦੀਆਂ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਇਸ ਬਿੱਲ ਦੇ ਕਾਨੂੰਨ ਬਣਨ ਨਾਲ ਲੋਕਾਂ ਦੇ ਅਧਿਕਾਰ ਖੁੱਸ ਜਾਣਗੇ।
ਇਹ ਜਿਹੜਾ ਕਾਨੂੰਨ ਹੈ, ਇਹ ਪਹਿਲਾਂ ਵੀ ਸਰਕਾਰ ਲੈ ਕੇ ਆਈ ਸੀ। ਉਹਦੇ ਖਿਲਾਫ ਪੰਜਾਬ ਭਰ ਦੇ ਵਿੱਚ ਲੋਕਾਂ ਨੇ ਵੱਡੇ ਵੱਡੇ ਮੁਜ਼ਾਹਰੇ ਕੀਤੇ ਸੀ। ਸਰਕਾਰ ਨੂੰ, ਇਸੇ ਸੁਖਬੀਰ ਬਾਦਲ ਹੁਣਾਂ ਦੀ ਸਰਕਾਰ ਨੂੰ ਵਾਪਸ ਲੈਣਾ ਪਿਆ ਸੀ। ਹੁਣ ਅਸੀਂ ਫੇਰ ਇਹ ਕਹਿੰਦੇ ਹਾਂ ਕਿ ਕਾਨੂੰਨ ਹੈ ਜਿਹੜਾ, ਨਾਮ ਇਹਦਾ ਬਹੁਤ ਵਧੀਆ ਲੱਗਦਾ ਹੈ, ਅਸਲ 'ਚ ਕਾਨੂੰਨ ਜਿਸ ਕਿਸਮ ਦਾ ਹੈਗਾ, ਉਹਦੇ 'ਚ ਇਹਦੇ ਅਗਰ ਕੱਲੀ ਕੱਲੀ ਮੱਦ ਨੂੰ ਦੇਖੋਗੇ ਤਾਂ ਉਹਦੇ ਵਿੱਚ ਹੈ ਕਿ ਸਾਡਾ ਜਿਹੜਾ ਐਕਸਪ੍ਰੈਸ਼ਨ ਦਾ ਰਾਈਟ ਹੈ, ਜਿਹੜਾ ਸਾਡਾ ਬੋਲਣ ਦਾ, ਵਿਰੋਧ ਕਰਨ ਦਾ, ਧਰਨੇ ਮੁਜ਼ਾਹਰੇ ਕਰਨ ਦਾ, ਉਹ ਧਰਨੇ ਮੁਜ਼ਾਹਰੇ ਕਰਨ ਦਾ ਆਪਣੀਆਂ ਮੰਗਾਂ ਦੇ ਹੱਕ 'ਚ, ਉਹ ਕਾਨੂੰਨ ਦੇ ਆਸਰੇ ਤੇ, ਇਹ ਬਹਾਨੇ ਦੇ ਸਾਡੀ ਉਹ ਆਵਾਜ਼ ਬੰਦ ਕਰਨਾ ਚਾਹੁੰਦੀ ਹੈ, ਸਾਡੀ ਡੈਮੋਨਸਟ੍ਰੇਸ਼ਨ ਕਰਨ ਦਾ ਜਿਹੜਾ ਤਰੀਕਾ, ਮਤਲਬ ਕਿ ਰਾਈਟ ਹੈ, ਉਹ ਬੰਦ ਕਰਨਾ ਚਾਹੁੰਦੇ ਆ।
ਇਸ ਪ੍ਰਦਰਸ਼ਨ ਵਿੱਚ ਪਟਿਆਲਾ ਦੇ ਸਾਂਸਦ ਡਾਕਟਰ ਧਰਮਵੀਰ ਗਾਂਧੀ ਵੀ ਸ਼ਾਮਲ ਹੋਏ। ਉਹਨਾਂ ਨੇ ਸਾਂਝੇ ਮੋਰਚੇ ਦੇ ਸੰਘਰਸ਼ ਦਾ ਸਮਰਥਨ ਦਾ ਐਲਾਨ ਕੀਤਾ।
ਸਰਕਾਰ ਆਪਣੀ ਚੰਮ ਬਚਾਉਣਾ ਚਾਹੁੰਦੀ ਹੈ ਤਾਂ ਕਿ ਜਿਹੜੇ ਲੋਕਾਂ ਦੇ ਵਿਰੋਧ ਉੱਠ ਰਹੇ ਨੇ, ਲੋਕਾਂ ਦੇ ਮੰਗਾਂ ਪੂਰੀਆਂ ਨਹੀਂ ਹੋਈਆਂ, ਕਿਸਾਨੀ ਖੁਦਕੁਸ਼ੀਆਂ ਕਰ ਰਹੀ ਹੈ, ਕਿਸਾਨੀ ਕਰਜ਼ਾਈ ਹੈ, ਬੱਚੇ ਨੌਜਵਾਨ ਸ਼ਿਕਾਰ ਨੇ, ਨਸ਼ਿਆਂ ਸ਼ਿਕਾਰ ਨੇ, ਬਚਪਨ ਰੁਲ ਰਿਹਾ ਹੈਗਾ, ਬੁਢਾਪੇ ਦੀ ਪੈਨਸ਼ਨ 200 ਰੁਪਈਆ ਹੈਗੀ, ਹਰਿਆਣੇ 1000 1200 ਰੁਪਏ ਪੈਨਸ਼ਨ ਹੈਗੀ ਹੈ। ਸੋ ਪੰਜਾਬ ਕੁਝ ਵੀ ਕਰਨ, ਇਹਨਾਂ ਨੇ ਆਪਣਾ ਘਰੇ ਭਰਿਆ, ਬਾਦਲਾਂ ਨੇ ਆਪਣੇ ਲੁੱਟਿਆ ਹੀ ਹੈ ਪੰਜਾਬ ਨੂੰ, ਪੰਜਾਬ ਦਾ ਕੁਝ ਨਹੀਂ ਕੀਤਾ। ਇਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਪੰਜਾਬ ਦੇ ਲੋਕ ਸਾਡੇ ਹੱਕ 'ਚ ਨਹੀਂ ਹੈਗੇ, ਇਹ ਸਾਨੂੰ ਪਲਟਾਣਗੇ, ਸਾਨੂੰ ਉਲਟਾਣਗੇ, ਸਾਡੇ ਖਿਲਾਫ ਮੁਜ਼ਾਹਰੇ ਕਰਨਗੇ, ਧਰਨੇ ਮਾਰਨਗੇ। ਉਹਨੂੰ ਰੋਕਣ ਵਾਸਤੇ ਇਹ ਕਾਲਾ ਕਾਨੂੰਨ ਲੈ ਕੇ ਆਏ ਨੇ ਜੀ। ਉਹ ਜਿਹੜੀਆਂ ਜਥੇਬੰਦੀਆਂ ਇਸ ਦੇ ਖਿਲਾਫ ਮੁਜ਼ਾਹਰਾ ਕਰ ਰਹੀਆਂ, ਸਾਡੀ ਨਾ ਸਿਰਫ ਸਹਿਮਤੀ, ਮੈਂ ਇੱਕ ਬਤੌਰ ਮੈਂਬਰ ਪਾਰਲੀਮੈਂਟ ਬਲਕਿ ਬਤੌਰ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਇਹਨਾਂ ਨੂੰ ਯਕੀਨ ਦਵਾ ਕੇ ਚੱਲਿਆ ਕਿ ਜਿੱਥੇ ਵੀ ਇਹਨਾਂ ਨੂੰ ਮੇਰੀ ਲੋੜ ਪਈ, ਚਾਹੇ ਉਹ ਸੜਕਾਂ ਦੇ ਮੁਜ਼ਾਹਰੇ ਦੀ ਲੋੜ ਹੋਵੇ, ਚਾਹੇ ਚੰਡੀਗੜ੍ਹ ਘੇਰਨ ਦੀ ਲੋੜ ਹੋਵੇ, ਮੈਂ ਇਹਨਾਂ ਦੇ ਮੋਹਰੇ ਲੱਗ ਕੇ, ਨਾਲ ਲੱਗ ਕੇ ਅਗਵਾਈ ਵੀ ਕਰਾਂਗਾ, ਨਾਲ ਤੁਰਾਂਗਾ ਵੀ, ਡਾਂਗਾਂ ਵੀ ਖਾਵਾਂਗੇ, ਗੋਲੀ ਵੀ ਖਾਵਾਂਗੇ, ਬੁਛਾਰਾ ਵੀ ਝੱਲਾਂਗੇ, ਧੁੱਪ 'ਚ ਵੀ ਬੈਠਾਂਗੇ, ਛਾਂ 'ਚ ਵੀ ਬੈਠਾਂਗੇ। ਅਸੀਂ ਇਹਨਾਂ ਨਾਲ ਰਲ ਕੇ ਡਟ ਕੇ ਇਸ ਕਾਲੇ ਕਾਨੂੰਨ ਦਾ ਵਿਰੋਧ ਕਰਾਂਗੇ।
ਪੰਜਾਬ ਦੀਆਂ 46 ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਇਹ ਧਰਨਾ ਪਟਿਆਲਾ ਵਿੱਚ ਹੀ ਨਹੀਂ ਬਲਕਿ ਪੂਰੇ ਸੂਬੇ ਵਿੱਚ ਲਗਾਇਆ ਗਿਆ। ਇਸ ਬਿੱਲ ਨੂੰ ਰੱਦ ਕਰਾਉਣ ਲਈ ਧਰਨੇ ਤੋਂ ਬਾਅਦ ਆਗੂਆਂ ਨੇ ਜ਼ਿਲ੍ਹਾ ਅਧਿਕਾਰੀਆਂ ਨੂੰ ਪੰਜਾਬ ਦੇ ਰਾਜਪਾਲ ਦੇ ਨਾਂ ਮੰਗ ਪੱਤਰ ਦਿੱਤਾ। ਮੰਗਾਂ ਨਾ ਮੰਨੇ ਜਾਣ ਦੀ ਸੂਰਤ ਵਿੱਚ ਪੰਜਾਬ ਸਰਕਾਰ ਨੂੰ ਚੰਡੀਗੜ੍ਹ ਘੇਰਨ ਦੀ ਵੀ ਚੁਣੌਤੀ ਦਿੱਤੀ ਹੈ।